ਆ ਹਰਾ ਹਰਾ ਜੌਂਡੀਅਰ ਕੋਈ 10000 ਦਾ ਨਹੀਂ ਕੋਈ 11000 ਦਾ ਨਹੀਂ ਤੇ ਤੁਹਾਨੂੰ ਮਿਲੂਗਾ ਸਿਰਫ ਤੇ ਸਿਰਫ 9000 ਰੁਪਏ ਦਾ ਸਮੇਤ ਟਰਾਲੀ ਟਰਾਲੀ ਵੀ ਦਿਖਾ ਦੇ ਬਈ ਕਰਾਂ ਆਹ ਟਰਾਲੀ ਹੈਗੀ ਤੇ ਮਿਲੂ ਕਿੱਥੋਂ ਬਾਈਰਾ ਤੋਂ ਜੈਕ ਐਂਡ ਜ਼ਿਲ੍ਹਾ ਲੁਧਿਆਣਾ ਤੇ ਇਹਦੇ ਵਿੱਚ ਕਲਰ ਕਿਹੜੇ ਕਿਹੜੇ ਮਿਲ ਜਾਣਗੇ ਜੀ
ਰੈੱਡ ਗ੍ਰੀਨ ਤੇ ਨੀਲਾ ਤਿੰਨੇ ਰੰਗ ਅਵੇਲੇਬਲ ਹੈ ਜੀ ਆਪਣੇ ਕੋਲ।
ਤੇ ਇੱਕ ਆਹ ਕਾਰ ਕਿੰਨੇ ਦੀ ਹੈ ਜੀ
ਇਹ ਕਾਰ ਕਰਤੀ 2188 6 ਮੋਟਰ ਵਾਲੀ ਸਿਰਫ 7000 ਰੁਪਏ ਦੀ ਜੀ।
ਬਸ
ਬਿਲਕੁਲ ਜੀ ਬਿਲਕੁਲ ਉਸ ਤੋਂ ਬਾਅਦ ਜੀਪਾਂ ਆਪਣੇ ਕੋਲ ਸਟਾਰਟਿੰਗ ਹੋ ਗਈ ਆ 4000 ਰੁਪਏ ਤੋਂ।
ਕਿਹੜੀ ਆ 4000 ਵਾਲੀ ਦਿਖਾਓ
ਆਹ ਦੇਖੋ ਜੀ 4000 4500 ਜਿਹੜੀ ਮਰਜ਼ੀ ਚੱਕ ਲਓ ਮੈਂ ਕਹਿੰਦਾ 6-6 ਮੋਟਰ ਵਾਲੀ ਡਬਲ ਬੈਟਰੀ ਵਾਲੀ ਜੀਪਾਂ ਦੇ ਸਾਲ ਦੀ ਗਾਰੰਟੀ ਦਿਆਂਗੇ ਸਕੂਟਰ ਮੋਟਰਸਾਈਕਲ ਆਪਣੇ ਕੋਲ ਸਟਾਰਟਿੰਗ 1800 ਰੁਪਏ ਤੋਂ ਜੀ।
Guarantee? ਆਹ ਕਿੰਨੇ ਕੁ ਦਾ ਜੀ ਇੱਧਰ ਲਿਆ
ਇਹ ਇਹ ਬਾਈਕ ਕਰਤਾ ਸਿਰਫ 5000 ਰੁਪਏ ਦਾ ਜੀ।
5000 ਰੁਪਏ ਦਾ ਮੋਟਰਸਾਈਕਲ ਚੈੱਕ ਕਰ ਲਓ ਬਈ ਇੱਕ ਰੂਬੀਕੌਨ ਪਰਮੀਸ਼ ਵਰਮਾ ਦੀ ਪਸੰਦ ਆਹ ਖੜੀ ਆ ਰੂਬੀਕੌਨ ਕਿੰਨੇ ਦੀ ਪਤਾ
ਇਹ ਇਹ ਕਰਤੀ ਮਾਤਰ 11000 ਰੁਪਏ ਦੀ ਜੀ।
ਸਿਰਫ 11000 ਦੀ ਹੋਰ ਦੁਕਾਨਾਂ ਤੇ ਜਾਓਗੇ ਕੋਈ 16000 ਕਹਿੰਦਾ ਕੋਈ 17000 ਜੇ ਕਿਸੇ ਨੇ ਘਰੇ ਬੈਠੇ ਨੇ ਮੰਗਵਾਉਣੀ ਭੇਜ ਦੋਗੇ ਜੀ
ਬਿਲਕੁਲ ਜੀ ਬਿਲਕੁਲ ਪੈਨ ਇੰਡੀਆ ਡਿਲੀਵਰੀ ਜਿਵੇਂ ਮਰਜ਼ੀ ਆਰਡਰ ਪਾਓ ਤੇ ਗੱਡੀ ਲੈ ਜਾਓ ਜੀ।
ਤੇ ਇੱਕ ਆਹ ਆ ਗਿਆ ਮੋਟਰਸਾਈਕਲ ਜਿਹੜਾ ਅੰਗਰੇਜ਼ਾਂ ਕੋਲੇ ਹੁੰਦਾ ਬੁਲਟ ਜੀ ਇਹ ਕਿੰਨੇ ਕੁ ਦਾ ਹੈਗਾ ਸਿਰਫ 8000 ਦਾ ਜੀ ਚੈੱਕ ਕਰੋ।
8000 ਦਾ ਜੀ। ਬਿਲਕੁਲ ਜੀ ਬਿਲਕੁਲ ਸਿਰਫ 8000 ਰੁਪਏ ਦਾ ਜੀ।
ਦੋ ਟਾਇਰ ਮਗਰ ਨੇ ਇੱਕ ਮੂਹਰੇ ਆ ਜਵਾਕ ਦੇ ਮੈਂ ਮਰਜ਼ੀ ਦੱਬੀ ਫਿਰੇ ਹਾਂ
ਸਾਲੀ ਦੇ ਮੁੰਡੇ ਖਾਤਰ ਲੜੇ ਮੈਂ ਆਹੋ ਕੋਈ ਸਸਤੀ ਹੈ ਜਮੀ
ਆਹਾ ਕਿੰਨੇ ਦਾ ਕਿੰਨੇ ਦਾ ਦਿੱਤਾ ਜੀ
ਸਿਰਫ 1800 ਰੁਪਏ ਦਾ ਬੈਟਰੀ ਵਾਲਾ ਚਾਰਜੇਬਲ ਈਵੀ ਬੋਲਟ ਬਿਲਕੁਲ ਵਧੀਆ ਸੋਲਿਡ ਸਾਲ ਦੀ ਗਾਰੰਟੀ ਇਹਦੀ ਵੀ ਮਿਲੂਗੀ ਜੀ।
ਗਾਰੰਟੀ ਦੀ ਵੀ ਆ। ਜਿਵੇਂ ਆਹ ਮੋਟਰਸਾਈਕਲ ਆ ਗਏ ਦੂਨ
ਹਾਂ
ਇਹ ਇਹ ਵਾਲਾ ਮੋਟਰਸਾਈਕਲ ਸਿਰਫ 7000 ਦਾ ਇਹ ਵਾਲਾ ਮੋਟਰਸਾਈਕਲ ਸਿਰਫ 6000 ਰੁਪਏ ਦਾ ਗਾਰੰਟੀ ਨਾਲ ਚੈਲੰਜ ਨਾਲ ਰੇਟ ਉਦੋਂ
3 ਵਾਲੇ ਦੀ ਚੱਕੋ ਜੀ 6000 7000 ਆਹ ਵੀ 6000 ਜੀ
ਬਿਲਕੁਲ ਜੀ ਉਸ ਤੋਂ ਬਾਅਦ ਜੱਗੀ ਵੀਰ ਆਇਆ ਉਹਦੇ ਕਰਕੇ ਆਪਾਂ ਵੈਸਪਾ ਵੀ ਰੇਟ ਘਟਾਤਾ ਜੀ।
ਆਏ ਹਾਏ
ਵੈਸਪਾ ਸਕੂਟਰ
ਵੈਸਪਾ ਕਰਤਾ ਮਾਤਰ 4300 ਰੁਪਏ ਦਾ ਜੀ।
ਆਹ ਵੈਸਪਾ ਜੀ
ਬਿਲਕੁਲ ਜੀ ਰੰਗ ਸਾਰੇ ਅਵੇਲੇਬਲ ਰਹਿਣਗੇ ਗੁਲਾਬੀ ਪੀਲਾ ਨੀਲਾ ਜਿਹੜਾ ਮਰਜ਼ੀ ਲੈ ਲਓ 6 ਤੋਂ 7 ਰੰਗ ਅਵੇਲੇਬਲ ਨੇ double battery double motor Vespa ਦਵਾਂਗੇ।
ਜਿਵੇਂ ਆਹ ਮਰਸਡੀ ਖੜੀ ਹੈ ਜੀ
ਇਹ ਵਾਲੀ ਮਰਸਡੀ ਕਰਤੀ ਸਿਰਫ 9000 ਰੁਪਏ ਦੀ ਜੀ।
9000 ਰੁਪਏ ਦੀ ਮਿਲੂ ਕਿੱਥੋਂ ਸਾਰਾ ਕੁਝ ਲੁਧਿਆਣਾ ਤੋਂ ਜੈਕ ਐਂਡ ਜਲ ਸਕਰੀਨਸ਼ਾਟ ਪਾਇਆ ਇੱਕ ਪੇਜ ਦਾ ਹੋਰ ਕਈ ਤਰ੍ਹਾਂ ਦੇ ਖਿਡੌਣੇ ਬਾਈ ਉਹਨਾਂ ਕੋਲੇ ਨਵੇਂ ਨਵੇਂ ਮਾਡਲਾਂ ਚ ਆਉਂਦੇ ਨੇ ਵੇਖਣ ਲਈ ਪੇਜ ਕਰ ਲਓ ਫੋਲੋ ਜੇ ਆਨਲਾਈਨ ਮੰਗਵਾਉਣੇ ਨੇ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰ ਸਕਦੇ ਹੋ ਤੇ ਆਜੋ ਤੁਹਾਨੂੰ ਹੋਰ ਵੀ ਕਈ ਆਈਟਮਾਂ ਦਿਖਾਉਣੇ ਆ ਵੀਡੀਓ ਸ਼ੇਅਰ ਕਰਕੇ ਤੁਹਾਡੇ ਜਿਹੜੇ ਰਿਸ਼ਤੇਦਾਰਾਂ ਦੇ ਬੱਚੇ ਨੇ ਉਹਨਾਂ ਨੂੰ ਜਰੂਰ ਸੈਂਡ ਕਰ ਦਿਓ ਆਜੋ ਜੀ ਨੀਚੇ ਦਿਖਾਈਏ।
ਜਿਹੜਾ ਵੀਡੀਓ ਸ਼ੇਅਰ ਕਰ ਦੂਗਾ ਉਹਦੇ ਲਈ ਗਿਫਟ ਆਪਾਂ ਘਰੇ ਭੇਜ ਦਾਂਗੇ ਆਪਣਾ ਨੰਬਰ ਐਡਰੈਸ ਇੰਸਟਾ ਤੇ ਮੈਸੇਜ ਕਰ ਦਿਓ ਜੀ।
ਆਜੋ ਨੀਚੇ ਦਿਖਾਈਏ ਜੀ ਜੇ ਤੁਹਾਡੇ ਜਵਾਕ ਬਈ ਮੇਲੇ ਤੇ ਜਾਣ ਦੀ ਜਿੱਦ ਕਰਦੇ ਨੇ ਉਹਨਾਂ ਦਾ ਘਰ 'ਚ ਹੀ ਮੇਲਾ ਬਣਾ ਦਾਂਗੇ ਸਿਰਫ ਤੇ ਸਿਰਫ 3300 ਰੁਪਏ 'ਚ ਚਾਹੇ ਨਾਲ ਤੁਸੀਂ ਵੀ ਸਾਲਾ ਮਾਰੀ ਜਾਇਓ ਤੇ 3300 ਰੁਪਏ 'ਚ ਬਈ ਦੇ ਦੋਗੇ ਪੱਕਾ
ਬਿਲਕੁਲ ਜੀ ਬਿਲਕੁਲ 7000 ਐਮਆਰਪੀ ਮਾਤਰ 3300 ਰੁਪਏ ਦਾ ਕਰਤਾ ਟਰੰਪਲਿਨ 55 ਇੰਚੀ ਬ੍ਰਾਂਡਡ ਮਾਲ ਮੈਂ ਕਹਿੰਦਾ ਗਾਰੰਟੀ ਨਾਲ ਹੈ ਜੀ।
ਜਿਵੇਂ ਮਰਜ਼ੀ ਆ ਦੇਖੋ ਅਸੀਂ ਦੋ ਜਣੇ ਮੈਂ ਤੇ ਲਾਲਾ ਜੀ ਛਾਲਾ ਮਾਰੀ ਜੰਨੇਗੇ ਪੂਰਾ ਇੰਜੋਏ ਹੋ ਰਿਹਾ ਨਾਲੇ ਢਿੱਡ ਵਧਿਆ ਹੋਇਆ ਜਿਹਦਾ ਢਿੱਡ ਐ ਬੁਲਬੁਲੇ ਵਾਂਗੂ ਛੋਟਾ ਕਰ ਦੂ ਦਿਨਾਂ 'ਚ ਹੀ ਕਰ ਦੂ।
ਬਾਕੀ ਬਾਕੀ ਗੱਲ ਭਾਈ ਯਕੀਨ ਮੰਨੋ ਤੁਸੀਂ ਅਸੀਂ ਐ ਨਾ ਸਮਝਿਓ ਕੋਈ ਮਸ਼ਹੂਰੀ ਕਰਦੇ ਹਾਂ, ਬੜਾ ਸਵਾਦ ਆਉਂਦਾ ਧਰਮ ਨਾਲ ਐ ਸਾਲਾ ਜੇ ਮਾਰਦਾ ਐ ਜੀ ਕਰਦਾ ਮਾਰੀ ਜਾਵਾ ਮਾਰੀ ਜਾਵਾ।
ਬਹੁਤ ਘੈਂਟ ਚੀਜ਼ ਆ ਬਾਈ। ਹੋਰ ਵੀ ਤੁਹਾਨੂੰ ਨਵੇਂ ਨਵੇਂ ਖਿਡੌਣੇ ਦਿਖਾਉਣੇ ਆ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜਿਹਨੇ ਵੀ ਇਹ ਮੰਗਵਾਉਣਾ ਹੈਗਾ। ਸਕਰੀਨ ਤੇ ਚੱਲ ਰਹੇ ਨੰਬਰਾਂ ਤੇ ਫੋਨ ਕਰਕੇ ਘਰੇ ਬੈਠੇ ਵੀ ਮੰਗਵਾ ਸਕਦੇ ਹੋ ਆਲ ਇੰਡੀਆ 'ਚ।
ਬਾਕੀ ਗੱਲ ਭਰਾ ਨਾਲ ਡੀਲ ਕਰਕੇ ਦੇਖੋ, ਇਹੋ ਜਿਹੇ ਇਨਸਾਨ ਦੁਨੀਆ ਤੇ ਆਉਣੇ ਮੁਸ਼ਕਲ ਨੇ ਤੇ ਮਿਲਣੇ ਮੁਸ਼ਕਲ ਨੇ। ਬੜਾ ਵਧੀਆ ਸੁਭਾਅ ਲੱਗਿਆ ਭਰਾ ਦਾ।
ਲਾਲਾ ਹੁਣ ਦਬੂ ਨਿਕਲ ਗਿਆ ਬਸ ਕਰ ਥੱਕ ਗਏ।
ਰੂਹ ਖੁਸ਼ ਹੋ ਗਈ ਨਹੀਂ ਮੈਂ ਤਾਂ ਹੁਣ ਨੱਚੂਗਾ ਕੁਝ ਨਹੀਂ ਹੁੰਦਾ ਹੈਗਾ, ਮਾਰ ਰਹਿੰਦੇ ਦੋ ਸਾਲਾ ਮਸਾਂ ਦਾ ਮੌਕਾ ਮਿਲਿਆਗਾ
ਹੋਰ ਹੋਰ ਵੀਡੀਓ ਬਣਾਉਣੀ ਆ। ਚੱਲ ਬਸ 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 ਬਾਈ, ਰੋਕ ਇਹਨੂੰ। ਆਹ ਡਰੋਨ ਦੇ ਵਿੱਚ ਬਾਈ ਕੈਮਰਾ ਲੱਗਿਆ ਹੋਇਆ, ਸਪੈਸ਼ਲੀ ਵੀਡੀਓ ਸ਼ੂਟ ਕਰਨ ਵਾਸਤੇ ਹੈਗਾ ਤੇ ਰੇਟ ਸਿਰਫ ਤੇ ਸਿਰਫ 1200 ਰੁਪਏ ਡਿਲੀਵਰੀ ਦੀ।
ਵਿੱਚੇ ਦੇ ਦਾਂਗੇ ਡਿਲੀਵਰੀ ਬਿਲਕੁਲ ਫ੍ਰੀ ਜੀ।
ਕੰਟਰੋਲ ਦੇਖੋ ਕਿੰਨਾ ਵਧੀਆ ਹੁੰਦਾ ਹੈਗਾ, ਜਿੱਧਰ ਮਰਜ਼ੀ ਦੱਬੀ ਫਿਰੋ। ਇੱਕ ਆਮ ਡਰੋਨ 'ਚ ਹੁੰਦੇ ਨਾ ਕੰਟਰੋਲ ਨਹੀਂ ਹੁੰਦੇ। ਮੇਰੇ ਹੱਥਾਂ ਤੇ ਤੇਰੇ ਤਾਂ ਕਰਕੇ ਆਹ ਵੇਖੋ ਜੀ, ਇਹ ਲੈ ਇਹ ਲੈ ਇਹ ਲੈ ਇਹ ਲੈ ਇਹ ਲੈ, ਆਹ ਦੇਖੋ ਜੀ। ਚਲੋ ਬਸ ਐ ਆਉਂਦਾ ਬਈ ਹੱਥਾਂ ਤੇ। ਮਿਲੂ ਸਿਰਫ 1200 ਰੁਪਏ ਦਾ।
ਕਮਾ
ਲੈਣਾ ਲਾਲਾ?
ਹਾਂ, ਲੈ ਕੇ ਜਾਉਂ ਦੋ।
ਸੌਦਾ ਜੋ ਦਿਨਾਂ ਦੀ ਨੂੰ ਨਾ।
ਹਾਂ।
ਜਿੱਦੋਂ ਗਰਾਹੀ ਲੈਣੀ ਹੁੰਦੀ ਆ ਆਪਣਾ ਜਾ ਕੇ ਡਰੋਨ ਭੇਜ ਦਿਆ ਕਰ।
ਆ ਡਰੋਨ ਭੇਜਿਆ ਕਰੇ ਵੀ ਬੰਦਾ ਘਰੇ ਹੈਗਾ ਕਿ ਨਹੀਂ ਹੈਗਾ।
ਚੈੱਕ ਕਰ ਲਿਆ ਕਰੀ ਹਾਂ ਸਿਰਫ 1200 ਰੁਪਏ ਦਾ ਮਿਲੂ ਤੁਹਾਨੂੰ ਬਾਈ ਉਹ ਤੋਂ ਆਨਲਾਈਨ ਵੀ ਮੰਗਵਾ ਸਕਦੇ ਹੋ।
ਨਾਲੇ ਇੰਨੇ ਚ ਆਉਂਦਾ ਕੀ ਹੈ ਸਰਪੰਚ?
ਆਹ ਕਾਰ ਦੀ ਸਪੀਡ 50 ਤੋਂ ਵੀ ਵੱਧ ਆ ਬਾਈ, ਇਹਦੀ ਰੇਸ 'ਚ ਸਪਲੈਂਡਰ ਨਾਲ ਲਾ ਲਓ।
ਇਹ ਬਹੁਤ ਰੀਜ਼ਨੇਬਲ ਗੱਡੀ ਹੈ, ਨਾਲੇ ਅਨਬ੍ਰੇਕੇਬਲ, ਜਿਵੇਂ ਮਰਜ਼ੀ ਚਲਾਓ ਜੀ, ਭਾਵੇਂ ਛੱਤ ਤੋਂ ਥੱਲੇ ਸੁੱਟ ਦਿਓ, ਟੁੱਟ ਗਈ ਮੇਰੀ 1 ਸਾਲ ਦੀ ਗਾਰੰਟੀ ਦੇ ਨਾਲ ਗੱਡੀ ਦੇਣੀ ਤੁਹਾਨੂੰ ਅਸੀਂ ਜੀ।
ਆਹ ਚੱਕੋ ਜੀ, ਤੇ ਹੈਗਾ ਇਹਦਾ ਰੇਟ 11000 ਪਰ 7000 ਦੀ ਦੋਗੇ ਨਾ ਜੀ?
ਬਿਲਕੁਲ ਜੀ ਬਿਲਕੁਲ, ਹੋਲਸੇਲ ਰੇਟ। ਘੱਟ ਸਪੀਡ ਵਾਲੀ ਲੈਣੀ 3500 ਦੀ ਹੈ, ਵੱਧ ਵਾਲੀ ਲੈਣੀ 7000 ਰੁਪਏ ਦੀ ਹੈ ਜੀ।
ਚੱਕੋ ਜੀ।
ਬਾਕੀ ਵੀਡੀਓ ਬਾਹਲੀ ਲੰਬੀ ਬਣ ਜੂ, ਗੁਣ ਤਾਂ ਇਹਦੇ ਵਿੱਚ ਇੰਨੇ ਨੇ, ਰਹੇ ਰੱਬ ਦਾ ਨੂੰ ਫਿਊਚਰ ਹੀ ਫਿਊਚਰ ਨੇ, ਐਵੇਂ ਨਾ ਸਮਝਿਓ 7000 ਜਮਾ ਜਾਇਜ਼ ਰੁਪਏ ਮੰਗ ਰਹੇ ਸੋ ਤੋਂ।
ਉੱਪਰ ਚਾਹੇ ਇਹਦੇ ਕੈਮਰਾ ਲਾ ਲਓ।
ਹਾਂ।
ਬਾਈ ਆ ਆ ਗਿਆ ਮਹਿੰਦਰਾ ਨਾਲ ਟਰੈਕਟਰ। ਆਹ ਵੇਖੋ, ਬਲੂਟੁੱਥ ਨਾਲ ਗਾਣੇ ਚੱਲਦੇ ਨੇ। ਸਟਾਰਟਿੰਗ ਆਵਾਜ਼ ਚੈੱਕ ਕਰੋ, ਜਮਾ ਮਹਿੰਦਰਾ ਟਰੈਕਟਰ ਵਰਗੀ ਆਵਾਜ਼ ਹੈਗੀ। ਤੇ ਮਿਲੂ ਕਿੱਥੋਂ ਇਹ ਵੀ? ਜੈਕ ਐਂਡ ਜਲਾਲਾਂ ਦਿਓ। ਜੇ ਕਿਸੇ ਨੇ ਆਨਲਾਈਨ ਮੰਗਵਾਉਣਾ ਭੇਜ ਦੋਗੇ ਜੀ?
ਬਿਲਕੁਲ ਜੀ ਬਿਲਕੁਲ, ਭੇਜ ਦਾਂਗੇ, ਨਾਲੇ ਬ੍ਰਾਂਡਡ ਪ੍ਰੋਡਕਟ ਹੈ, 1 ਸਾਲ ਦੀ ਗਾਰੰਟੀ ਦੇ ਨਾਲ ਦੇਾਂਗੇ ਜੀ।
ਤੇ ਰਿਮੋਟ ਤੇ ਕੰਟਰੋਲ ਇੱਕ ਵਾਰ ਚਲਾ ਕੇ ਦਿਖਾਇਓ ਜੀ। ਆਹ ਵੇਖੋ, ਆਹ ਰਿਮੋਟ ਤੇ ਅੱਗੇ ਪਿੱਛੇ ਜਿਵੇਂ ਮਰਜ਼ੀ ਮੋੜ ਲਓ, ਜਿਵੇਂ ਮਰਜ਼ੀ ਦੱਬੀ ਫਿਰੋ। ਚੈੱਕ ਕਰੋ ਸਪੀਡ ਕਿੰਨੀ ਹੈਗੀ। ਆਹ ਦੇਖੋ, ਮਰਸਡੀ ਕਾਰ ਜਿੰਨੀ ਸਪੀਡ ਹੈਗੀ। ਇਸ ਤੋਂ ਇਲਾਵਾ ਆਹ ਆ ਗਈਆਂ ਕਾਰਾਂ, ਜਿਵੇਂ ਵੱਡੀਆਂ ਕਾਰਾਂ ਚੈੱਕ ਕਰਾ ਦਿਓ ਬਈ, ਜਮਾ ਰੇਹ ਨਾਲ ਵਰਗੀ ਨੇ। ਐ ਮੰਨੋ ਵੀ ਜਿਵੇਂ ਉਹ ਕਾਰਾਂ ਹੁੰਦੀਆਂ ਨੇ, ਉਹੀ ਇਹ ਕਾਰਾਂ ਨੇ ਬਸ।
ਸਾਰੇ ਮਾਡਲ ਅਵੇਲੇਬਲ ਹੈ ਜੀ।
ਆਹ ਆ ਗਈ BMW Audi ਆ ਗਈ ਤੇ ਉੱਪਰ ਫੇਰ Audi ਆ ਗਈ। ਜਿਵੇਂ ਗੁਲਾਬ ਸਿੱਧੂ ਦੀ ਚੁਆਇਸ ਡਿਫੈਂਡਰ ਖੜੀ ਹੈਗੀ। ਆਹ ਵੇਖ ਲਓ ਇਹ ਡਿਫੈਂਡਰ। ਸਾਰੀਆਂ ਖੇਡਾਂ ਤੁਸੀਂ ਆਨਲਾਈਨ ਘਰੇ ਬੈਠੇ ਵੀ ਮੰਗਵਾ ਸਕਦੇ ਹੋਗੇ, ਲੁਧਿਆਣਾ ਤੋਂ ਆ ਕੇ ਵੀ ਲਿਜਾ ਸਕਦੇ ਹੋਗੇ।